ਆਹ ਸਤਲੁਜ ਦਰਿਆ ਦੇ ਜਿਹੜੇ ਪੁਲ ਦੇ ਉੱਤੇ, ਆ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਅਸੀਂ ਪਹੁੰਚੇ ਦੋਸਤੋ, ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਵਾਕਈ ਜਿਹੜਾ ਹੈ ਉਹ ਕਾਫੀ ਜ਼ਿਆਦਾ ਆ ਚੁੱਕਿਆ ਹੈ। ਉੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਪਾਣੀ ਹੜ੍ਹ ਦੇ ਰੂਪ ਦੇ ਵਿੱਚ, ਮਤਲਬ ਉਹ ਜਿਹੜੀ ਆਪਣੀ ਬਾੜੇ, ਜਿਹੜੀ ਆਪਾਂ ਕਹਿੰਦੇ ਨੇ ਬੈਰੀਕੇਟਿੰਗ ਜਿਹੜੀ ਹੈ, ਪਗਡੰਡੀ ਬਣਾਈ ਹੁੰਦੀ ਹੈ ਮਿੱਟੀ ਦੀ, ਸੀਮੈਂਟ ਦੀ, ਕਿਹੜੀ ਚੱਲਦੀ, ਉਹ ਟੁੱਟੀਆਂ ਜਾ ਰਹੀਆਂ, ਪਾਣੀ ਇੰਨਾ ਜ਼ਿਆਦਾ ਹੈ। ਚੌਵੀ ਤੋਂ ਅੜਤਾਲੀ ਘੰਟੇ ਹੋ ਚੁੱਕੇ ਹੈ ਬਾਰਿਸ਼, ਅਮੂਮਨ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਲੁਧਿਆਣਾ ਸ਼ਹਿਰ ਦੇ ਵਿੱਚ ਪੈ ਰਹੀ ਹੈ, ਪੂਰੇ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਪੈ ਰਹੀ ਹੈ। तो प्रशासन की तरफ से खाली करवा रहे हैं या नहीं करवा रहे?
हाँ, थोड़ा बहुत इजाज़त मिली है खाली करवाने की।
कब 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 बोल कर गए थे?
कल परसों रात में भी बोले थे, कल भी बोले थे कि अपना सतर्क रहो, फिर कभी भी पानी आ सकता है।
ਹੂੰ
और जैसे देखिए आप, जैसे इधर जो है दुआबे की तरफ चले जाइए या फिर मोहाली की तरफ जाइए, दुर्घटनाएं हो रही, इतना इतना पानी है, लोग तो खाना भी उनको मिलता होगा कि नहीं, हम लोग तो चलो फिर भी बचे हुए हैं।
ਉਹਨਾਂ ਤੋਂ ਪੁੱਛਾਂਗੇ ਕਿ ਵੀ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਖਾਲੀ ਕਰਵਾਉਣ ਦੇ ਇਲਾਵਾ ਕਿਹੜੇ-ਕਿਹੜੇ ਪ੍ਰਸ਼ਾਸਨਿਕ ਇੰਤਜ਼ਾਮ ਜਿਹੜੇ ਆ ਇੱਥੇ ਕੀਤੇ ਗਏ ਆ, ਨਹੀਂ ਕੀਤੇ ਗਏ ਆ। ਪਾਣੀ ਓਵਰਫਲੋ ਨਹੀਂ ਕਰਦਾ ਦੋਸਤੋ। ਹੁਣ ਜਿਹੜੀ ਉਹ ਜਗ੍ਹਾ ਤੁਹਾਨੂੰ ਮੈਂ ਦਿਖਾਊਂਗਾ, ਉੱਥੇ ਬਿਲਕੁਲ ਜ਼ਮੀਨ ਹੁੰਦੀ ਸੀਗੀ, ਅੱਜ ਉੱਥੇ ਪਾਣੀ ਭਰਿਆ ਪਿਆ। ਪਰ ਗੱਲ ਕਰੀਏ ਤਾਂ ਆਪਾਂ ਤੁਹਾਨੂੰ ਮੈਂ ਦਿਖਾ ਦਵਾਂ, ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜੜ ਤੱਕ ਜਾਈਏ ਆਪਾਂ ਕਿਹੜੀ ਗੱਲ ਦੇ, ਅਸੀਂ ਬਿਲਕੁਲ ਕਲੋਜ਼ ਹਾਂ ਜੀ। ਆਹ ਤੁਸੀਂ ਦੇਖ ਸਕਦੇ ਹੋ ਵੀ ਸਤਲੁਜ ਦਰਿਆ ਦੇ ਬਿਲਕੁਲ ਕਲੋਜ਼ ਤੇ ਦੇਖੋ ਤੁਸੀਂ, ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇੱਥੇ ਮੈਂ ਅੱਗੇ ਨਹੀਂ ਜਾ ਸਕਦਾ ਕਿਉਂਕਿ ਜਿਹੜੀ ਸੈਂਸਿਟਿਵ ਜਗ੍ਹਾ ਹੈ ਜਿੱਥੇ ਮੈਂ ਖੜਾ ਹਾਂ ਬਹੁਤ ਜ਼ਿਆਦਾ ਸਲਿਪਰੀ ਹੈ, ਕਿਉਂਕਿ ਮੈਨੂੰ ਲੱਗਦਾ ਪਾਣੀ ਇੱਥੇ ਆਇਆ ਜ਼ਰੂਰ ਹੋਣਾ। ਉਹ ਤੁਸੀਂ ਪੇੜ ਦੇਖ ਰਹੇ ਹੋ, ਪੇੜ ਦੇ ਅੰਦਰ ਇੱਥੇ ਮੂਰਤੀ ਰੱਖੀ ਹੋਈ ਸੀ, ਲੋਕ ਇੱਥੇ ਪੂਜਾ ਕਰਦੇ ਸੀ। ਤਾਂ ਉਹ ਜਿਹੜਾ ਪਾਣੀ ਹੈ, ਪਾਣੀ ਦਾ ਜਿਹੜਾ ਜਲ ਸਤਰ ਹੈ, ਪਾਣੀ ਦਾ ਲੈਵਲ ਹੈ, ਉਹ ਲੈਵਲ ਕਿੱਥੇ ਤੱਕ ਆ ਗਿਆ ਕਿ ਉਹ ਮੂਰਤੀ ਵੀ ਦੇਖੋ ਭੋਲੇਨਾਥ ਦੀ ਜਿਹੜੀ ਆ ਉਹ ਡੁੱਬ ਚੁੱਕੀ ਹੈ। ਪਰ ਮੀਡੀਆ ਪ੍ਰਸ਼ਾਸਨ ਤੋਂ ਸਵਾਲ ਕਿਉਂ ਨਹੀਂ ਪੁੱਛਦਾ ਕਿ ਹਰ ਵਾਰ ਇਹ ਪਿੰਡ ਖਾਲੀ ਕਰਾਏ ਜਾਂਦੇ ਆ, ਇੱਥੇ ਪੁਖਤਾ ਇੰਤਜ਼ਾਮ ਪਹਿਲਾਂ ਕਿਉਂ ਨਹੀਂ ਕੀਤੇ ਜਾਂਦੇ? ਤੁਸੀਂ ਦੇਖੋ ਵੀ ਆਹ ਜਿਹੜੀ ਜਗ੍ਹਾ ਹੈ ਫਿਲਹਾਲ ਇੱਥੇ ਪੂਰੀ ਫਿਸਲਨ ਹੈ। ਤੁਸੀਂ ਦੇਖੋ ਇੱਥੇ ਪਾਣੀ ਤਾਂ ਬਿਲਕੁਲ ਆਇਆ ਹੋਣਾ, ਪਾਣੀ ਇੱਥੇ ਭਰਿਆ ਵੀ ਹੋਣਾ। ਤੁਸੀਂ ਦੇਖੋ ਵੀ ਹਾਂ ਹੁਣੇ ਥੋੜਾ ਜਲ ਸਤਰ ਘਟਿਆ ਹੈ ਜਾਂ ਵਧਿਆ। ਹੁਣ ਤੁਸੀਂ ਤੁਹਾਨੂੰ ਸਾਰੀਆਂ ਗੱਲਾਂ ਦਾ ਧਿਆਨ ਇਸ ਵੀਡੀਓ ਦੇ ਵਿੱਚ, ਇਸ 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 ਗੱਲ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਸਤਲੁਜ ਦਰਿਆ ਜਿਹੜਾ ਹੈ ਪੂਰਾ ਉਫਾਨ ਤੇ ਹੈ।
ਅਸੀਂ ਆਪ ਇੱਥੇ ਪਿਆ ਸਾਰਾ ਸੁੱਕਾ ਸੀ ਥੋੜ੍ਹੇ ਦਿਨ ਪਹਿਲਾਂ, ਫੇਰ ਆ ਜਾਂਦਾ, ਕਦੀ ਘਟ ਜਾਂਦਾ ਵਾ।
ਹੂੰ
ਹੁਣ ਪਿੱਛੋਂ ਬਾਰਿਸ਼ਾਂ ਦਾ ਪੈ ਰਹੀਆਂ, ਇੰਨੀਆਂ ਪੈ ਰਹੀਆਂ, ਪਤਾ ਨਹੀਂ ਲੱਗ ਰਿਹਾ ਕਿੱਧਰੋਂ ਪਾਣੀ ਕਦੋਂ ਆ ਜਾਵੇ।
ਮੀਂਹ ਦਾ ਜਿਹੜਾ ਖਾਮਿਆਜਾ ਹੈ, ਤੁਸੀਂ ਦੇਖੋ ਵੀ ਇਹ ਪਾਣੀ ਮੀਂਹ ਦੇ ਕਰਕੇ ਭਰਿਆ ਹੈ ਕਿ ਪਾਣੀ ਸਤਲੁਜ ਦਾ ਓਵਰਫਲੋ ਹੈ। ਵੈਸੇ ਲੱਗਦਾ ਨਹੀਂ ਸਤਲੁਜ ਦਾ ਓਵਰਫਲੋ ਹੋਣਾ, ਪਰ ਹਾਂ ਮੀਂਹ ਦਾ ਜਿਹੜਾ ਹੈਗਾ ਉਹ ਪੂਰੀ ਮਤਲਬ ਇੱਥੇ ਜਿਹੜੀ ਦਿਖਾਈ ਜਾ ਰਹੀ ਹੈ, ਮੀਂਹ ਦੇ ਕਰਕੇ ਜਿਹੜੀ ਜਗ੍ਹਾ ਹੈ ਉਹ ਜਿਹੜੀ ਨਮੀ ਦੇ ਨਾਲ ਭਰ ਚੁੱਕੀ ਹੈ। ਜਦੋਂ ਪਾਣੀ ਉੱਪਰ ਤੱਕ ਆਉਂਦਾ ਆ ਮੂਰਤੀਆਂ ਸਾਰੀਆਂ ਡੁੱਬ ਜਾਂਦੀਆਂ ਜੀ। ਆ ਤੁਸੀਂ ਦੇਖੋ ਵੀ ਆ ਮੂਰਤੀਆਂ ਸਾਰੀਆਂ ਇਦਾਂ ਡੁੱਬ ਜਾਂਦੀਆਂ ਨੇ, ਮਤਲਬ ਜਦੋਂ ਪਾਣੀ ਇਹਦੇ ਸਤਲੁਜ ਦਾ ਉੱਪਰ ਤੱਕ ਆਉਂਦਾ। ਜਿਹੜਾ ਪਾਣੀ ਹੈ ਉਹ ਮੈਂ ਕਹਿੰਦਾ ਇੱਥੇ ਤੱਕ ਹੁੰਦਾ ਸੀ ਪਾਣੀ, ਉਹ ਜਿਹੜੀ ਜਗ੍ਹਾ ਹੁਣ ਅੱਜ ਤੱਕ ਭਰੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਜਗ੍ਹਾ ਦੇਖੋ ਕਿੱਦਾਂ ਪੁਲ ਦੇ ਥੱਲੇ ਮੈਂ ਬਿਲਕੁਲ ਆ ਗਿਆ।
ਹੁਣ ਇਸ ਟਾਈਮ ਪਾਣੀ ਦਾ ਪੱਧਰ ਇੰਨਾ ਹੈਗਾ ਕਿ ਵਿੱਚ ਨਾ ਕੋਈ ਇੱਧਰ ਜਾਵੇ, ਕਿਉਂਕਿ ਹੁਣ ਕਈ ਦੇਖਣ ਦੇ ਚੱਕਰ 'ਚ, ਵੀਡੀਓ ਬਣਾਉਣ ਦੇ ਚੱਕਰ 'ਚ, ਹੁਣ ਤਿਲਕਣ ਇੰਨੀ ਦੇਖੋ ਤੁਹਾਡੇ ਸਾਹਮਣੇ ਕਿੰਨੀ ਤਿਲਕਣ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕਿਨਾਰੇ ਦੇ ਪਾਣੀ ਦਾ ਬਹਾਅ ਇੰਨਾ ਤੇਜ਼ ਹੈ ਨਾ ਤੇ ਕੋਈ ਪਤਾ ਨਹੀਂ ਬੰਦਾ ਕਿੱਧਰ ਨੂੰ ਚੱਲ ਜਾਵੇ।
ਲਾਸਟ ਟਾਈਮ ਜਿਹੜਾ ਪਾਣੀ ਸੀ ਉਹ ਖਵਾਜਾ ਸਾਹਿਬ ਦੀ ਜਿਹੜੀ ਮਛਲੀ ਆ ਜਿੱਥੋਂ ਸਵਾਰੀ ਕਰਦੇ ਆ ਉੱਥੇ ਤੱਕ ਸੀਗਾ। ਹੁਣ ਦੇਖੋ ਜਿਸ ਹਿਸਾਬ ਦੇ ਹਾਲਾਤ ਹੈ, ਹਿਮਾਚਲ 'ਚ ਬੱਦਲ ਫਟ ਰਹੇ ਹੈ, ਪੰਜਾਬ 'ਚ ਬੱਦਲ ਫਟ ਰਹੇ ਨੇ, ਉਹਨਾਂ ਦਾ ਜਿਹੜਾ ਖਾਮਿਆਜਾ ਹੈ ਜਿਹੜਾ ਉਹ ਲੁਧਿਆਣੇ ਨੂੰ ਥੋੜਾ ਥੋੜਾ ਭੁਗਤਣਾ ਪੈ ਸਕਦਾ। ਇਸ ਜਗ੍ਹਾ ਇਹ ਜਗ੍ਹਾ ਡੁੱਬ ਸਕਦੀ ਹੈ, ਕੋਈ ਜ਼ਿਆਦਾ ਕਲੀਅਰ ਨਹੀਂ ਹੈ ਹਾਲੇ ਤੱਕ।
नहीं, अभी अपने लुधियाने के इस तरफ तो नहीं आया जी, ज़्यादा लोकल नहीं हूँ जो कहने की बात है।
हम्म
बाकी अभी वैसे तो कोई प्रशासन बोल रही है कोई खतरे की बात नहीं है।
अभी खतरे की नहीं है, पर पानी आ सकता है यहाँ पे।
हाँ, पानी हाँ हाँ सर।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, nirpakh post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼। ਔਰ ਦੋਸਤੋ, ਇਸ ਵਕਤ ਅਸੀਂ ਚੱਲੇ ਹਾਂ ਲੁਧਿਆਣਾ ਦੇ ਕੋਲ ਪੈਂਦਾ ਲਾਡੋਵਾਲ, ਲਾਡੋਵਾਲ ਦੇ ਕੋਲ ਪੈਂਦਾ ਸਤਲੁਜ ਦਰਿਆ, ਤੇ ਅੱਜ ਤੁਹਾਨੂੰ ਜ਼ਮੀਨੀ ਹਕੀਕਤ ਦਿਖਾਉਣ ਚੱਲੇ ਹਾਂ ਕਿ ਉੱਥੇ ਜਿਹੜਾ ਹੈ ਪ੍ਰਸ਼ਾਸਨ ਦੀ ਜਿਹੜੀ ਨਾਕਾਮਯਾਬੀ ਨਾਕਾਮੀ ਜਿਹੜੀ ਆਪਾਂ ਗੱਲ ਕਰੀਏ ਤਾਂ ਵੀ ਬਾਰਿਸ਼ ਕਿੰਨੀ ਬੀਤੇ ਦਿਨ ਪੰਜਾਬ ਦੇ ਵਿੱਚ ਹੋ ਰਹੀ ਹੈ, ਰੈੱਡ ਅਲਰਟ ਜ਼ੋਨ ਕਈਆਂ ਨੂੰ ਘੋਸ਼ਿਤ ਕਰ ਦਿੱਤਾ ਗਿਆ ਹੈ, ਕਈ ਡੈਮ ਟੁੱਟ ਗਏ, ਕਈ ਪੁਲ ਟੁੱਟ ਗਏ ਹੈ। ਲੁਧਿਆਣਾ ਦੇ ਕੋਲ ਪੈਂਦਾ ਸਤਲੁਜ ਦਰਿਆ ਦੀ ਕੀ ਸੱਚਾਈ ਹੈ, ਕਿ ਜ਼ਮੀਨੀ ਜਿਹੜੀ ਰਿਪੋਰਟ ਕਹਿੰਦੀ ਹੈ, ਕੁਝ ਉਧਰ ਮੀਡੀਆ ਵਾਲੇ ਵੀ ਪਹੁੰਚੇ ਦਿਖਾ ਰਹੇ ਹੈ, ਕਿੰਨਾ ਕੁ ਜ਼ਿਆਦਾ ਸੱਚ ਹੈ, ਕਿੰਨਾ ਕੁ ਝੂਠ ਹੈ, ਆਪਾਂ ਤੁਹਾਨੂੰ ਸਾਰਾ ਸੱਚ ਰੂਬਰੂ ਕਰਾਵਾਂਗੇ। ਉੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਪਾਣੀ ਹੜ੍ਹ ਦੇ ਰੂਪ ਦੇ ਵਿੱਚ, ਮਤਲਬ ਉਹ ਜਿਹੜੀ ਆਪਣੀ ਬਾੜੇ ਜਿਹੜੀ ਆਪਾਂ ਕਹਿੰਦੇ ਨੇ ਬੈਰੀਗੇਟਿੰਗ ਜਿਹੜੀ ਹੈ, ਪਗਡੰਡੀ ਬਣਾਈ ਹੁੰਦੀ ਹੈ ਮਿੱਟੀ ਦੀ, ਸੀਮੈਂਟ ਦੀ, ਕਿਹੜੀ ਚੱਲਦੀ, ਉਹ ਟੁੱਟੀਆਂ ਜਾ ਰਹੀਆਂ, ਪਾਣੀ ਇੰਨਾ ਜ਼ਿਆਦਾ ਹੈ। ਅਕਸਰ ਪ੍ਰਸ਼ਾਸਨ ਕਿਉਂ ਨਹੀਂ ਇਹਨਾਂ ਗੱਲਾਂ ਤੇ ਗੌਰ ਕਰਦਾ ਕਿ ਹੜ੍ਹ ਆਉਣ ਤੋਂ ਪਹਿਲਾਂ ਜਾਂ ਬਾਰਿਸ਼ ਦੇ ਸੀਜ਼ਨ ਆਉਣ ਤੋਂ ਪਹਿਲਾਂ ਐਦਾਂ ਦੀ ਜਿਹੜੀ ਸਿਚੁਏਸ਼ਨ ਹੈ ਉਹ ਕ੍ਰੀਏਟ ਹੋ ਜਾਂਦੀ, ਉਹ ਤੋਂ ਜੂਝਣ ਤੋਂ ਪਹਿਲਾਂ ਮਤਲਬ ਕਿਉਂ ਨਹੀਂ ਆਪਣੀ ਤਿਆਰੀਆਂ ਪੂਰੀਆਂ ਰੱਖਦਾ? ਇਸ ਗੱਲ ਦੀ ਸੱਚਾਈ ਜਿਹੜੀ ਜਾਣਨ ਵਾਸਤੇ ਅਸੀਂ ਲਾਡੋਵਾਲ, ਅਸੀਂ ਸਤਲੁਜ ਦਰਿਆ ਦੇ ਕੋਲ ਚੱਲੇ ਹਾਂ। ਅਸੀਂ ਅਸੀਂ ਫਿਲਹਾਲ ਅਸੀਂ ਲੁਧਿਆਣਾ ਤੋਂ ਨਿਕਲ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਸ-ਪਾਸ ਦਾ ਮੌਸਮ ਵੀ ਬੱਦਲ ਭਰਿਆ ਹੋਇਆ ਹੈ, ਸਾਡੀ ਗੱਡੀ ਵੀ ਭਿੱਜੀ ਹੋਈ ਹੈ। ਦੇਖੋ ਤੁਸੀਂ, ਬਾਰਿਸ਼ ਹੋ ਕੇ ਹਟੀ ਹੈ, ਲਗਾਤਾਰ ਬਾਰਿਸ਼ ਹੋ ਵੀ ਰਹੀ ਹੈ ਔਰ ਕੁਝ ਥਾਂ ਤੇ ਰੁਕ ਜਾਂਦੀ ਹੈ, ਪੰਜ ਮਿੰਟ ਬਾਅਦ ਫਿਰ ਪੰਜ ਮਿੰਟ ਬਾਅਦ ਹੋ ਰਹੀ ਹੈ। ਅੱਜ ਜਿਹੜੇ ਆ ਚੌਵੀ ਤੋਂ ਅੜਤਾਲੀ ਘੰਟੇ ਹੋ ਚੁੱਕੇ ਆ ਬਾਰਿਸ਼, ਅਮੂਮਨ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਲੁਧਿਆਣਾ ਸ਼ਹਿਰ ਦੇ ਵਿੱਚ ਪੈ ਰਹੀ ਹੈ, ਪੂਰੇ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਪੈ ਰਹੀ ਹੈ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਲਾਡੋਵਾਲ ਦੇ ਕੋਲ ਪੈਂਦਾ ਸਤਲੁਜ ਦਰਿਆ ਹੈ ਔਰ ਸਤਲੁਜ ਦਰਿਆ ਦੇ ਉੱਤੇ ਜਿਹੜਾ ਪੁਲ ਹੈ ਉਹਦਾ ਵੀ ਆਪਾਂ ਅੱਜ ਡੀਐਨਏ ਟੈਸਟ ਕਰਾਂਗੇ, ਉਹਦਾ ਵੀ ਅੱਜ ਐਕਸਰੇ ਕਰਾਂਗੇ ਕਿ ਉਹ ਕਿੰਨਾ ਕੁ ਮਜ਼ਬੂਤ ਹੈ। ਲੋਕਾਂ ਨਾਲ ਗੱਲਬਾਤ ਕਰਾਂਗੇ, ਜਿਹੜੀ ਖੇਤੀ ਲੋਕ ਕਰਦੇ ਸੀ ਉੱਥੇ, ਜਿਨ੍ਹਾਂ ਦੇ ਖੇਤ ਬਣੇ ਹੋਏ ਸੀ, ਜਿਨ੍ਹਾਂ ਦੀ ਫਸਲ ਬੀਜੀ ਹੋਈ ਸੀ ਸਤਲੁਜ ਦਰਿਆ ਦੇ ਵਿੱਚ, ਉਹ ਸਤਲੁਜ ਦਰਿਆ ਦਾ ਅੱਜ ਹਾਲ ਕੀ ਹੈ, ਪਾਣੀ ਕਿੰਨਾ ਆਇਆ ਹੋਇਆ ਹੈ? ਕਿਉਂਕਿ ਉੱਥੇ ਕੁਝ ਮੰਦਿਰ ਮਜ਼ਾਰਤ ਵੀ ਬਣੀਆਂ ਹੋਈਆਂ ਸੀ, ਦਰਗਾਹਾਂ ਵੀ ਬਣੀਆਂ ਹੋਈਆਂ ਸੀ, ਉਹ ਦੇਖਾਂਗੇ ਕਿੰਨੀ ਕੁ ਜ਼ਿਆਦਾ ਮਤਲਬ ਡੁੱਬ ਚੁੱਕੀਆਂ ਨੇ, ਕਿੰਨਾ ਕੁ ਹੈਗਾ। ਸਾਰੀ ਸੱਚਾਈ ਜਾਣਨ ਦੇ ਲਈ ਤੁਸੀਂ ਜੁੜੇ ਰਹੋ ਨਿਰਪੱਖ ਦੇ ਨਾਲ, ਤੇ ਮੈਂ ਤੁਹਾਨੂੰ ਸਾਰੀ ਸੱਚਾਈ ਹੁਣ ਥੋੜੀ ਦੇਰ ਤੱਕ ਰੂਬਰੂ ਕਰਾਉਣ ਲੱਗਿਆ। ਤੁਸੀਂ ਬਿਲਕੁਲ ਬ੍ਰੇਕ ਨਹੀਂ ਲੈਣਾ ਔਰ ਤੁਸੀਂ ਨਿਰਪੱਖ ਦੇ ਨਾਲ ਜੁੜੇ ਰਹੋ। ਅਗਰ ਤੁਸੀਂ ਇਹਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਉਹਨੂੰ ਫੋਲੋ ਜ਼ਰੂਰ ਕਰ ਲਓ। ਦੋਸਤੋ, ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ। ਆ ਤੁਸੀਂ ਦੇਖ ਸਕਦੇ ਹੋ ਮੇਰੇ ਆਸੇ ਪਾਸੇ ਲਾਡੋਵਾਲ ਟੋਲ ਟੈਕਸ ਦੇ ਨਾਲ ਜਿਹੜਾ ਸਤਲੁਜ ਦਰਿਆ ਤੇ ਜਿਹੜਾ ਆ ਪੁਲ ਬਣਿਆ ਹੋਇਆ ਹੈ, ਅਸੀਂ ਉੱਧਰ ਮੌਜੂਦ ਹਾਂ ਦੋਸਤੋ। ਤੇ ਤੁਸੀਂ ਸੱਚਾਈ ਤੁਹਾਡੇ ਲਈ ਸਿਰਫ ਨਿਰਪੱਖ ਦੇ ਜਿਹੜੇ ਸਾਡੇ ਫੋਲੋਅਰਸ ਨੇ, ਸਬਸਕ੍ਰਾਈਬਰਸ ਨੇ, ਸਾਨੂੰ ਉਹਦੇ ਸੱਚ ਦਿਖਾਉਣ ਦੇ ਲਈ, ਸਾਰੀ ਜ਼ੀਰੋ ਰਿਪੋਰਟਿੰਗ ਦਿਖਾਉਣ ਦੇ ਲਈ, ਜ਼ੀਰੋ ਗਰਾਊਂਡ ਤੇ ਦਿਖਾਉਣ ਦੇ ਲਈ ਅਸੀਂ ਪਹੁੰਚੇ ਹਾਂ ਆਹ ਸਤਲੁਜ ਦਰਿਆ ਦੇ ਜਿਹੜੇ ਪੁਲ ਦੇ ਉੱਤੇ। ਆ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਅਸੀਂ ਪਹੁੰਚੇ ਦੋਸਤੋ, ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਵਾਕਈ ਜਿਹੜਾ ਹੈ ਉਹ ਕਾਫੀ ਜ਼ਿਆਦਾ ਆ ਚੁੱਕਿਆ ਹੈ। ਇਹ ਪਾਣੀ ਇੰਨਾ ਕੁ ਜ਼ਿਆਦਾ ਹੈ ਕਿ ਜਿਹੜੀ ਇਹ ਦਰਗਾਹ ਹੈ, ਦਰਗਾਹ ਵੀ ਮੈਂ ਲੱਗਦਾ ਜੀ ਆ ਡੁੱਬਣ ਵਾਲੀ ਹੈ। ਅਸੀਂ ਤੁਹਾਨੂੰ ਥੱਲੇ ਦਿਖਾ ਕੇ, ਥੱਲੇ ਜਿਹੜੀ ਮਤਲਬ ਜਾ ਕੇ ਤੁਹਾਨੂੰ ਸਟਾਰਟਿੰਗ ਤੋਂ ਦਿਖਾਵਾਂਗੇ ਕਿ ਜਿਹੜੀ ਇਹ ਦਰਗਾਹ ਆ, ਇਹ ਦਰਗਾਹ ਦੇ ਵਿੱਚ ਵੀ ਪਾਣੀ ਆ ਚੁੱਕਿਆ। ਤੇ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਜਿਹੜਾ ਆ ਦੇਖੋ ਪਾਣੀ ਕਿੱਥੇ ਤੱਕ ਆ ਚੁੱਕਿਆ। ਅਸੀਂ ਸਤਲੁਜ ਦਰਿਆ ਦੇ ਉਸ ਪੁਲ ਦੇ ਉੱਤੇ ਆ ਜਿੱਥੇ ਮਤਲਬ ਟੋਲ ਟੈਕਸ ਦੇ ਨਾਲ ਜਿਹੜਾ ਰੋਡ ਜਾਂਦਾ, ਨੈਸ਼ਨਲ ਹਾਈਵੇ ਹੈ ਜਿਹੜਾ ਦਿੱਲੀ ਨੂੰ ਰੋਡ ਜਾਂਦਾ, ਜਲੰਧਰ ਨੂੰ ਨਾਲ ਜੋੜਦਾ, ਪਰ ਇੱਥੇ ਜਿਹੜਾ ਵਾਕਈ ਜਿਹੜੀ ਖਤਰੇ ਦੀ ਘੰਟੀ ਜਿਹੜੀ ਹੈ ਇੱਥੇ ਵੱਜ ਚੁੱਕੀ ਹੈ।
ਖਤਰੇ ਦੀ ਘੰਟੀ ਕੀ ਹੈ ਵੀ ਇੱਥੇ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਸਮਾਨ ਪੈਕ ਕਰਕੇ ਏਰੀਆ ਛੱਡਣ ਦੀ ਹਿਦਾਇਤ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਭਾਵਨਾ ਹੈ ਕਿ ਜਿਹੜਾ ਪਾਣੀ ਹੈ ਉਹ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਲੋਕਾਂ ਨੂੰ ਇਸ ਗੱਲ ਦੇ ਉੱਤੇ ਮੱਦੇਨਜ਼ਰ ਰੱਖਦੇ ਹੋਏ ਇੱਥੋਂ ਜਿਹੜੇ ਆਸ-ਪਾਸ ਦੇ ਪਿੰਡ ਲਾਡੋਵਾਲ, ਫਿਲੌਰ ਪਿੰਡ ਜਿਹੜੇ ਆ ਖਾਲੀ ਕਰਵਾ ਲਿੱਤੇ ਗਏ ਨੇ। ਲੋਕਾਂ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਜਿਹੜਾ ਪਾਣੀ ਇਸ ਜਗ੍ਹਾ ਦੇ ਉੱਤੇ ਕਦੇ ਵੀ ਵੱਧ ਸਕਦਾ ਹੈ ਤੇ ਕਿੰਨਾ ਵੀ ਜ਼ਿਆਦਾ ਓਵਰਫਲੋ ਹੋ ਸਕਦਾ ਹੈ। ਪਰ ਦੋਸਤੋ, ਬਹਰਹਾਲ ਸੱਚਾਈ ਕੀ ਹੈ? ਹਰ ਸਾਲ ਹਰ ਮਹੀ ਹਰ ਸਾਲ ਮੈਂ ਇਸ ਮਹੀਨਿਆਂ ਦੇ ਵਿੱਚ ਇਹ ਚੀਜ਼ਾਂ ਰਿਪੀਟ ਹੁੰਦੀਆਂ ਨੇ। ਮੀਡੀਆ ਆਉਂਦਾ ਹੈ, ਮੀਡੀਆ ਆ ਕੇ ਦਿਖਾ ਕੇ ਚਲਾ ਕੇ ਚਲਾ ਜਾਂਦਾ ਹੈ, ਪਰ ਮੀਡੀਆ ਪ੍ਰਸ਼ਾਸਨ ਤੋਂ ਸਵਾਲ ਕਿਉਂ ਨਹੀਂ ਪੁੱਛਦਾ ਕਿ ਹਰ ਵਾਰ ਇਹ ਪਿੰਡ ਖਾਲੀ ਕਰਾਏ ਜਾਂਦੇ ਆ, ਇੱਥੇ ਪੁਖਤਾ ਇੰਤਜ਼ਾਮ ਪਹਿਲਾਂ ਕਿਉਂ ਨਹੀਂ ਕੀਤੇ ਜਾਂਦੇ? ਪੁਖਤਾ ਇੰਤਜ਼ਾਮ ਜਿਹੜੇ ਆ ਉਹ ਅੱਜ ਤੱਕ ਨਹੀਂ ਇੱਥੇ ਸਹੀ ਤਰੀਕੇ ਨਾਲ ਕੀਤੇ ਗਏ ਕਿ ਬੰਨਾਂ ਤੇ ਬੰਨ ਟੁੱਟਦੇ ਨੇ, ਇੱਥੇ ਆ ਕੇ ਦਰਗਾਹ ਦੇ ਵਿੱਚ ਪਾਣੀ ਆਉਂਦਾ ਹੈ। ਹਲੇ ਤੱਕ ਜਿਹੜੀ ਹੈ ਇੱਥੇ ਦੀ ਪੂਰੀ ਜਿਹੜੀ ਪ੍ਰਸ਼ਾਸਨਿਕ ਜਿਹੜੀ ਇੰਤਜ਼ਾਮ ਹਲੇ ਪ੍ਰੋਪਰ ਤਰੀਕੇ ਨਾਲ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੀਤੇ ਗਏ। ਪਰ ਲੋਕਾਂ ਤੋਂ ਜਿਹੜੀ ਗੱਲਬਾਤ ਹੈ, ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇੱਥੇ ਜਿਹੜੇ ਹਾਲਾਤ ਨੇ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਵੀ ਹਾਲਾਤ ਕਿੱਦਾਂ ਦੇ ਨੇ, ਹਾਲਾਤ ਪਾਣੀ ਕਿੰਨਾ ਛੱਡਿਆ ਗਿਆ ਦੇਖ ਲਓ ਭਾਖੜਾ ਤੋਂ। ਔਰ ਤੁਸੀਂ ਦੇਖੋ ਵੀ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਹੈ। ਪਹਿਲਾਂ ਇੱਧਰ ਪਾਣੀ ਨਹੀਂ ਹੁੰਦਾ ਸੀਗਾ। ਜਿਸ ਜਗ੍ਹਾ ਤੇ ਆ ਪੇੜ ਪੌਦੇ ਤੁਸੀਂ ਦੇਖ ਰਹੇ ਹੋ, ਬਿਲਕੁਲ ਖਾਲੀ ਰੇਤ ਅ, ਰੇਤਾ ਹੁੰਦਾ ਸੀਗਾ, ਜ਼ਮੀਨ ਹੁੰਦੀ ਸੀ, ਪਰ ਮੈਂ ਕਹਿੰਦਾ ਜੀ ਪਾਣੀ ਨਹੀਂ ਹੁੰਦਾ ਸੀਗਾ। ਪਰ ਤੁਸੀਂ ਦੇਖ ਸਕਦੇ ਹੋ ਸਾਰਾ ਹੀ ਡੁੱਬਿਆ ਪਿਆ ਉਹ ਧੁਰ ਤੱਕ, ਉੱਥੇ ਪਰਾਂ ਬਿਲਕੁਲ ਧੁਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਉਹ ਜਿਹੜਾ ਦਰਿਆ ਹੈ ਓਵਰਫਲੋ ਕਰਨ ਲੱਗਿਆ। ਅਸੀਂ ਹੁਣ ਉਸ ਜਗ੍ਹਾ ਤੇ ਵੀ ਜਾਵਾਂਗੇ, ਦਿਖਾਓ ਦਰਗਾਹ ਜਿਹੜੀ ਬਣੀ ਹੋਈ ਹੈ, ਮੰਦਿਰ ਵੀ ਨਾਲ ਬਣਿਆ ਹੋਇਆ, ਉਸ ਮੰਦਿਰ ਦੇ ਅੰਦਰ ਜਾਵਾਂਗੇ, ਅੰਦਰ ਤੱਕ ਪਾਣੀ ਜਿਹੜਾ ਹੈ ਉਹ ਐਂਟਰ ਕਰ ਚੁੱਕਿਆ ਹੈ। ਇੱਥੇ ਗੱਲਬਾਤ ਕਰਾਂਗੇ ਜਿਹੜੇ ਇੱਥੋਂ ਜਗ੍ਹਾ ਦੀ ਦੇਖ ਰੇਖ ਕਰਦੇ ਆ, ਉਹਨਾਂ ਤੋਂ ਪੁੱਛਾਂਗੇ ਕਿ ਵੀ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਖਾਲੀ ਕਰਵਾਉਣ ਦੇ ਇਲਾਵਾ ਕਿਹੜੇ-ਕਿਹੜੇ ਪ੍ਰਸ਼ਾਸਨਿਕ ਇੰਤਜ਼ਾਮ ਜਿਹੜੇ ਆ ਇੱਥੇ ਕੀਤੇ ਗਏ ਆ, ਨਹੀਂ ਕੀਤੇ ਗਏ ਆ। ਉਸ ਗੱਲ ਦਾ ਜ਼ੀਰੋ ਗਰਾਊਂਡ ਰਿਪੋਰਟਿੰਗ ਤੋਂ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਆਕਾਸ਼ ਅਰੋੜਾ ਦੇ ਨਾਲ ਦੇਖ ਰਹੇ ਹੋ ਤੁਸੀਂ ਨਿਰਪੱਖ ਦੇ ਐਕਸਕਲੂਸਿਵ ਤੁਸੀਂ ਤਸਵੀਰਾਂ ਦੇਖ ਰਹੇ ਹੋ ਲੁਧਿਆਣਾ ਦੇ ਲਾਡੋਵਾਲ ਤੋਂ, ਤਾਂ ਕਿ ਜਿਹੜਾ ਸਤਲੁਜ ਦਰਿਆ ਹੈ, ਸਤਲੁਜ ਦਰਿਆ ਦੀ ਜਿਹੜੀ ਅਸਲ ਹਕੀਕਤ ਕੀ ਹੈ। ਬਾਈ ਜੀ, ਤੁਸੀਂ ਲੋਕਲ ਹੀ ਹੋ?
हाँ जी, पवन कुमार,
क्या नाम है आपका? पवन जी, कहाँ से हो? कौन सा गांव है आपका? कौन सा गांव है?
यहीं बगल में तलवंडी में रहते हैं।
तलवंडी में रहते हो। पानी आ गया वहाँ?
नहीं, अभी नहीं आया।
तो प्रशासन की तरफ से खाली करवा रहे हैं या नहीं करवा रहे?
हाँ, थोड़ा बहुत इजाज़त मिली है खाली करवाने की।
कब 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 बोल कर गए थे?
कल परसों रात में भी बोले थे, कल भी बोले थे कि अपना सतर्क रहो कि कभी भी पानी आ सकता है।
हम्म नहीं, आपने फिर आप लोग जैसे लोग भोले वाले ये नहीं उनसे पूछते कि आप इंतजाम क्यों नहीं करते, हमें तो खाली करवा देते हो।
अब ये कुदरत की मार है, इसके लिए उनको प्रशासन को ये तो दोष देना गलत बात है ना।
नहीं, कुदरत की मार तो ऐसे तो जी।
अब जैसे देखिए आप, जैसे अब इधर जो है दुआबे की तरफ चले जाइए, फिर मोहाली की तरफ जाइए, दुर्घटनाएं हो रही, इतना इतना पानी है, लोग तो खाना भी उनको मिलता होगा कि नहीं, हम लोग तो चलो फिर भी बचे हुए हैं।
अच्छा, लुधियाना का प्रशासन साथ दे रहा है पूरा?
हाँ जी, हाँ जी।
ठीक है, और क्या कहना चाहोगे? कई कई कौन सी कौन सी जगहों में पानी घुस चुका है अभी आपके अंदाजे से? आप तो यहाँ रहते हो, कौन सी कौन सी जगह में आ चुका है पानी?
नहीं, अभी अपने लुधियाने के इस तरफ तो नहीं आया जी, ज़्यादा लोकल नहीं हूँ जो कहने की बात है।
हम्म
बाकी अभी वैसे तो कोई प्रशासन बोल रही कोई खतरे की बात नहीं है।
अभी खतरे की नहीं है, पर पानी आ सकता है यहाँ पे।
हाँ, पानी घटता ही। हाँ हाँ सर।
ਜੀ, ਬਹੁਤ ਬਹੁਤ ਸ਼ੁਕਰੀਆ। ਆ ਹੁਣ ਆਪਾਂ ਗੱਲ ਕਰਾਂਗੇ ਥੱਲੇ ਚੱਲ ਕੇ ਵੀ ਜਿਹੜੀ ਦਰਗਾਹ ਬਣੀ ਹੋਈ ਹੈ, ਦਰਗਾਹ ਤੇ ਜਿਹੜਾ ਜ਼ੀਰੋ ਗਰਾਊਂਡ ਤੋਂ ਤੁਹਾਨੂੰ ਦਿਖਾਵਾਂਗੇ।
ਵੀ ਦਿਖਾਵਾਂਗੇ ਕਿ ਜਿਹੜੀ ਇੱਥੇ ਸੱਚਾਈ ਦੇਖੋ, ਇਹ ਦਰਗਾਹ ਦਾ ਪਾਣੀ, ਮਤਲਬ ਪਾਣੀ ਹਲੇ ਤੱਕ ਤਾਂ ਆ ਚੁੱਕਿਆ ਇਹਨਾਂ ਦੇ ਆਂਗਨ ਦੇ ਵਿੱਚ। ਦਰਗਾਹ ਦੇ ਵਿੱਚ ਐਂਟਰ ਕਰ ਰਹੇ ਹਾਂ, ਕਾਫੀ ਨੀਚਾਈ ਤੇ ਜਗ੍ਹਾ ਹੈਗੀ ਹੈ, ਨੀਵੀਂ ਜਗ੍ਹਾ ਹੈ। ਇੱਥੇ ਮਾਤਾ ਰਾਣੀ ਦਾ ਮੰਦਿਰ ਬਣਿਆ ਹੋਇਆ ਹੈ। ਇੱਥੇ ਕੀ ਹਾਲਾਤ ਹੋ ਜਾਂਦੇ ਜਦੋਂ ਬਾੜ ਵਰਗੇ ਹਾਲਾਤ ਪੈਦਾ ਹੁੰਦੇ ਹੈ, ਪਾਣੀ ਓਵਰਫਲੋ ਕਰਦਾ ਹੈ, ਪਾਣੀ ਓਵਰਫਲੋ ਨਹੀਂ ਕਰਦਾ। ਦੋਸਤੋ, ਹੁਣ ਜਿਹੜੀ ਉਹ ਜਗ੍ਹਾ ਤੁਹਾਨੂੰ ਮੈਂ ਦਿਖਾਊਂਗਾ, ਉੱਥੇ ਬਿਲਕੁਲ ਜ਼ਮੀਨ ਹੁੰਦੀ ਸੀਗੀ, ਅੱਜ ਉੱਥੇ ਪਾਣੀ ਭਰਿਆ ਪਿਆ। ਇੱਥੇ ਦਰਗਾਹ ਹੈ ਬਾਬਾ ਜੀ ਦੀ, ਖਵਾਜਾ ਸਾਹਿਬ ਦੀ, ਇੱਥੇ ਮੰਦਿਰ ਵੀ ਨਾਲ ਬਣਾਇਆ ਹੋਇਆ ਹੈ। ਪਰ ਇੱਥੇ ਆ ਕੇ ਦੇਖਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੀ ਤਿਆਰੀਆਂ, ਕੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਜਗ੍ਹਾ ਹੈ, ਇਹ ਜਿਹੜੀ ਪੁਲ ਦੇ ਆ ਪੁਲ ਤੁਸੀਂ ਦੇਖ ਰਹੇ ਹੋ, ਪੁਲ ਦੇ ਥੱਲੇ ਹੈ, ਕਾਫੀ ਨੀਚਾਈ ਦੇ ਵਿੱਚ ਪੈ ਜਾਂਦੀ ਹੈ ਜਗ੍ਹਾ ਜਿਹੜੀ ਹੈ ਇਹ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਹਾਲੇ ਤਾਂ ਫਿਲਹਾਲ ਕੋਈ ਇੱਥੇ ਪਾਣੀ ਨਹੀਂ ਹੈ, ਪਰ ਹਾਂ ਪਾਣੀ ਉੱਧਰ ਹੈਗਾ, ਜ਼ਰੂਰ ਦਿਖਾ ਦਿਓ ਤੁਸੀਂ ਵੀ ਪਾਣੀ ਉੱਧਰ ਜ਼ਿਆਦਾ ਐਂਟਰ ਜਿਹੜਾ ਹੈ ਉਹ ਉੱਥੇ ਐਂਟਰ ਕਰ ਚੁੱਕਿਆ ਹੈ। ਇੱਥੇ ਇੱਥੇ ਮਾਂ ਕਾਲਕਾ ਦੀ, ਮਾਂ ਭਵਾਨੀ ਦੀ ਇੱਥੇ ਮੂਰਤੀ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਪ੍ਰਬੰਧਕ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਦੇ ਜਿਹੜੇ ਇੰਤਜ਼ਾਮ ਹੈ, ਇੰਤਜ਼ਾਮਾਤ ਕਿਹੜੇ ਕਿਹੜੇ ਕੀਤੇ ਗਏ ਨੇ। ਆ ਤੁਸੀਂ ਦੇਖੋ ਪਾਣੀ ਹਲੇ ਇੱਥੇ ਐਂਟਰ ਹੈ, ਬਾਰਿਸ਼ ਦਾ ਪਾਣੀ ਹੈ ਕਿ ਦਰਿਆ ਦਾ ਪਾਣੀ ਹਲੇ ਇਹਦੀ ਇਹਨੂੰ ਕਹਿਣਾ ਮੁਸ਼ਕਿਲ ਹੈ। ਪਰ ਗੱਲ ਕਰੀਏ ਤਾਂ ਆਪਾਂ ਤੁਹਾਨੂੰ ਮੈਂ ਦਿਖਾ ਦਵਾਂ, ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜੜ ਤੱਕ ਜਾਈਏ ਆਪਾਂ ਕਿਹੜੀ ਗੱਲ ਦੇ, ਅਸੀਂ ਬਿਲਕੁਲ ਕਲੋਜ਼ ਹਾਂ ਜੀ। ਆਹ ਤੁਸੀਂ ਦੇਖ ਸਕਦੇ ਹੋ ਵੀ ਸਤਲੁਜ ਦਰਿਆ ਦੇ ਬਿਲਕੁਲ ਕਲੋਜ਼ ਤੇ, ਬਿਲਕੁਲ ਕਲੋਜ਼ ਖੜੇ ਹਾਂ। ਦੋਸਤੋ, ਉਸ ਦਰਗਾਹ ਦੇ ਅਸੀਂ ਬਿਲਕੁਲ ਥੱਲੇ ਆ ਚੁੱਕੇ ਹਾਂ, ਪੁਲ ਦੇ ਥੱਲੇ ਆ ਚੁੱਕੇ ਹਾਂ। ਜਿੱਥੇ ਮੈਂ ਖੜਾ ਹਾਂ ਇੱਥੇ ਬਹੁਤ ਜ਼ਿਆਦਾ ਫਿਸਲਨ ਹੈ, ਇੱਥੇ ਮੈਨੂੰ ਲੱਗਦਾ ਹੈ ਕਿ ਪਾਣੀ ਇੱਥੇ ਆਇਆ ਹੋਊਗਾ। ਇੱਥੇ ਜਿਹੜੇ ਪ੍ਰਬੰਧਕ ਨੇ, ਇੱਥੇ ਜਿਹੜੇ ਰਹਿੰਦੇ ਨੇ, ਫਿਲਹਾਲ ਸਾਨੂੰ ਕੋਈ ਮਿਲਿਆ ਨਹੀਂ ਹੈ, ਪਰ ਤੁਸੀਂ ਦੇਖੋ ਵੀ ਦਰਿਆ ਦਾ ਪਾਣੀ ਚੜ੍ਹ ਚੁੱਕਿਆ ਉੱਪਰ। ਦੇਖੋ ਤੁਸੀਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਥੇ ਮੈਂ ਅੱਗੇ ਨਹੀਂ ਜਾ ਸਕਦਾ ਕਿਉਂਕਿ ਜਿਹੜੀ ਸੈਂਸਿਟਿਵ ਜਗ੍ਹਾ ਹੈ ਜਿੱਥੇ ਮੈਂ ਖੜਾ ਹਾਂ ਬਹੁਤ ਜ਼ਿਆਦਾ ਸਲਿਪਰੀ ਹੈ, ਕਿਉਂਕਿ ਮੈਨੂੰ ਲੱਗਦਾ ਪਾਣੀ ਇੱਥੇ ਆਇਆ ਜ਼ਰੂਰ ਹੋਣਾ, ਕਾਈ ਲੱਗੀ ਹੋਈ ਹੈ। ਇਹ ਇਹ ਨਿਸ਼ਾਨ ਹੈ ਕਿ ਇੱਥੇ ਜਿਹੜਾ ਪਾਣੀ ਆਇਆ ਹੋਣਾ, ਪਰ ਪਾਣੀ ਕੋਈ ਬਹੁਤਾ ਦੂਰ ਨਹੀਂ ਹੈ ਮੇਰੇ ਤੋਂ। ਇਹ ਸਤਲੁਜ ਦਰਿਆ ਦਾ ਤੁਸੀਂ ਦੇਖੋ ਬਿਲਕੁਲ ਪਾਣੀ ਜਿਹੜਾ ਹੈ ਇੱਥੇ ਆ ਚੁੱਕਿਆ ਹੈ। ਇੱਥੇ ਕੋਈ ਬਾੜਾਬੰਦੀ ਹਲੇ ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ ਹੈ। ਬਾੜਾਬੰਦੀ ਜਿਹੜੀ ਹੈ ਇੱਥੇ ਉਹਦੀ ਹੱਦ, ਬੈਰੀਗੇਟਸ ਵਗੈਰਾ ਜਿਹੜੇ ਪੱਕੇ ਤੌਰ ਤੇ ਜਿਹੜੇ ਸੀਮੈਂਟ ਵਗੈਰਾ ਦੇ ਜਿਹੜੇ ਬੋਰੇ, ਰੇਤੇ ਦੇ ਬੋਰੇ ਸਿੱਟੇ ਜਾਂਦੇ ਇੱਥੇ ਰੱਖੇ ਜਾਂਦੇ ਆ, ਉਹ ਹਲੇ ਨਹੀਂ ਕੀਤੇ ਗਏ। ਪਰ ਗੱਲ ਕੀ ਹੈ ਕਿ ਗੱਲ ਤੁਸੀਂ ਦੇਖੋ ਵੀ ਪਾਣੀ ਕਿੰਨਾ ਉੱਪਰ ਜ਼ਿਆਦਾ ਆ ਚੁੱਕਿਆ। ਉਹ ਤੁਸੀਂ ਪੇੜ ਦੇਖ ਰਹੇ ਹੋ, ਪੇੜ ਦੇ ਅੰਦਰ ਤੇ ਮੂਰਤੀ ਰੱਖੀ ਹੋਈ ਸੀ, ਲੋਕ ਇੱਥੇ ਪੂਜਾ ਕਰਦੇ ਸੀ। ਤਾਂ ਉਹ ਜਿਹੜਾ ਪਾਣੀ ਹੈ, ਪਾਣੀ ਦਾ ਜਿਹੜਾ ਜਲ ਸਤਰ ਹੈ, ਪਾਣੀ ਦਾ ਲੈਵਲ ਹੈ, ਉਹ ਲੈਵਲ ਕਿੱਥੇ ਤੱਕ ਆ ਗਿਆ ਕਿ ਉਹ ਮੂਰਤੀ ਵੀ ਦੇਖੋ ਭੋਲੇਨਾਥ ਦੀ ਜਿਹੜੀ ਹੈ ਉਹ ਡੁੱਬ ਚੁੱਕੀ ਹੈ, ਯਾਨੀ ਕਿ ਪਾਣੀ ਇਸ ਕਦਰ ਉੱਪਰ ਆ ਚੁੱਕਿਆ ਹੈ। ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਸੰਭਾਵਨਾ ਇਹ ਹੈ, ਪ੍ਰਸ਼ਾਸਨ ਦੇ ਵੱਲੋਂ, ਵੈਦਰ ਫੋਰਕਾਸਟਿੰਗ ਦੇ ਵੱਲੋਂ ਇਹ ਜਤਾਈ ਜਾ ਰਹੀ ਹੈ ਕਿ ਜਿਹੜੀ ਇਹ ਜਗ੍ਹਾ ਇਹ ਵੀ ਪਾਣੀ ਦੇ ਨਾਲ ਭਰ ਸਕਦੀ ਹੈ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਪਿਛਲ ਪਿੱਛੇ ਦਾ ਜਿਹੜਾ ਮੇਨ ਸੀਨ ਹੈ, ਮੇਨ ਨਜ਼ਾਰਾ ਹੈ, ਇਧਰ ਇਧਰੋਂ ਇਧਰੋਂ ਆਓ, ਨਜ਼ਾਰਾ ਹੈ ਮੈਂ ਤੁਹਾਨੂੰ ਦਿਖਾ ਦਿੰਦਾ। ਨਜ਼ਾਰਾ ਤਾਂ ਖੈਰ ਕੀ ਕਵਾਂਗੇ ਕਿਉਂਕਿ ਆਪਦਾ ਹੀ ਹੁੰਦੀ ਹੈ। ਜਿਹੜੇ ਆਸ-ਪਾਸ ਦੇ ਲੋਕ ਇੱਥੇ ਰਹਿੰਦੇ ਨੇ, ਆਸ-ਪਾਸ ਦੇ ਲੋਕ ਇੱਥੇ ਸਰਵਾਈਵ ਕਿੱਦਾਂ ਕਰਦੇ ਆ, ਉਹਨਾਂ ਦੀ ਜਾਨ ਨੂੰ ਆਫਤ ਆ ਜਾਂਦੀ ਹੈ।
ਤੁਸੀਂ ਦੇਖੋ ਵੀ ਆਹ ਜਿਹੜੀ ਜਗ੍ਹਾ ਹੈ ਫਿਲਹਾਲ ਇੱਥੇ ਪੂਰੀ ਫਿਸਲਨ ਹੈ। ਤੁਸੀਂ ਦੇਖੋ ਇੱਥੇ ਪਾਣੀ ਤਾਂ ਬਿਲਕੁਲ ਆਇਆ ਹੋਣਾ ਹੈ, ਪਾਣੀ ਇੱਥੇ ਭਰਿਆ ਵੀ ਹੋਣਾ ਹੈ। ਤੁਸੀਂ ਦੇਖੋ ਵੀ ਹਾਂ, ਹੁਣੇ ਥੋੜਾ ਜਲ ਸਤਰ ਘਟਿਆ ਹੈ ਜਾਂ ਵਧਿਆ। ਹੁਣ ਤੁਸੀਂ ਤੁਹਾਨੂੰ ਸਾਰੀਆਂ ਗੱਲਾਂ ਦਾ ਧਿਆਨ ਹੈ ਇਸ ਵੀਡੀਓ ਦੇ ਵਿੱਚ, ਇਸ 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 ਗੱਲ ਦੇ ਵਿੱਚ ਤੁਹਾਨੂੰ ਦਿਖ- ਦੱਸਾਂਗੇ ਕਿ ਸਤਲੁਜ ਦਰਿਆ ਜਿਹੜਾ ਹੈ ਪੂਰਾ ਉਫਾਨ ਤੇ ਹੈ। ਕਦੇ ਵੀ ਬਾੜ ਆਉਣ ਦੇ ਜਿਹੜੇ ਖਦਸ਼ਾ ਇੱਥੇ ਬਣਿਆ ਹੋ ਸਕਦਾ ਹੈ, ਇੱਥੇ ਬਾੜ ਆਉਣ ਦਾ ਖਦਸ਼ਾ ਹੈ, ਮਤਲਬ ਹੋਰ ਵੀ ਚੀਜ਼ਾਂ ਨੇ। ਆ ਤੁਸੀਂ ਦੇਖੋ, ਮੈਂ ਬਿਲਕੁਲ ਹੁਣ ਇੱਥੇ ਗਰਾਊਂਡ ਤੇ ਆ ਗਿਆ, ਬਿਲਕੁਲ ਜ਼ੀਰੋ ਤੇ ਹੈ। ਪਾਣੀ ਮੇਰੇ ਤੋਂ ਦੋ ਤਿੰਨ ਮੀਟਰ ਦੀ ਦੂਰੀ ਤੇ ਹੈ। ਤੁਸੀਂ ਦੇਖੋ ਵੀ ਸਾਰਾ, ਤੁਸੀਂ ਦੇਖੋ ਸਤਲੁਜ ਦਰਿਆ ਉਹ ਭਰਿਆ ਪਿਆ ਹੈ। ਟੋਟਲੀ ਕਿਲੋ ਡੇਢ ਕਿਲੋਮੀਟਰ ਲੰਬਾ ਇਹ ਪੁਲ ਹੈ। ਕਿਲੋ ਡੇਢ ਕਿਲੋਮੀਟਰ, ਦੋ ਕਿਲੋਮੀਟਰ ਜਿਹੜਾ ਲੰਬਾਈ ਚੌੜਾਈ ਹੈ ਇਸ ਦਰਿਆ ਦੀ, ਉਹ ਦਰਿਆ ਦੀ ਜਿਹੜੀ ਚੌੜਾਈ ਹੈ ਉਹ ਤੁਸੀਂ ਦੇਖੋ ਵੀ ਮਣ ਮਣ ਜਿਹੜਾ ਹੈ ਉਹ ਉੱਪਰ ਤੱਕ ਭਰ ਚੁੱਕਿਆ, ਹਲੇ ਹੋਰ ਵੀ ਭਰਨਾ ਹੈ। ਬਾਕੀ ਦੀ ਗੱਲਬਾਤ ਇੱਥੇ ਸਥਾਨੀय ਲੋਕਾਂ ਦੇ ਨਾਲ ਕਰਾਂਗੇ ਕਿ ਜਿਹੜਾ ਪਾਣੀ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕੀ ਆਸ਼ਵਾਸਨ ਦਿੱਤੇ ਗਏ ਹੈ ਜਾਂ ਕ- ਲੋਕਾਂ ਨੂੰ ਕਿੱਦਾਂ ਦਾ ਅਲਰਟ ਜਾਰੀ ਕੀਤੇ ਗਏ ਹੈ। ਇਹ ਮਤਲਬ ਜਿਹੜੇ ਲੋਕ ਨੇ ਇੱਥੋਂ ਦੇ ਪਰੇਸ਼ਾਨ ਹੁੰਦੇ ਆ, ਦੇਖੋ ਤੁਸੀਂ ਕਿੱਦਾਂ ਹੁੰਦੇ ਆ, ਪ੍ਰਸ਼ਾਸਨ ਦੇ ਵੱਲੋਂ ਕੀ ਹੈਲਪ ਕੀਤੀ ਜਾਂਦੀ ਹੈ ਜਾਂ ਨਹੀਂ ਕੀਤੀ ਜਾਂਦੀ। ਅਗਰ ਐਦਾਂ ਦੀ ਕੋਈ ਨੈਚੁਰਲ ਡਿਜ਼ਾਸਟਰ ਆਉਂਦੇ ਵੀ ਹੈ ਤਾਂ ਸਰਕਾਰ ਵੱਲੋਂ ਕੀ ਜਿਹੜੀ ਹੈ ਉਹ ਤਿਆਰੀ ਕੀਤੀ ਗਈ ਹੈ, ਖਾਣਾ ਪੀਣਾ, ਰਹਿਣ ਖੂਨ। ਬਾਈ ਜੀ ਇੱਧਰ ਆਓ, ਕੀ ਨਾਮ ਹੈ ਤੁਹਾਡਾ ਭਰਾ? ਦੋ ਮਿੰਟ ਯਾਰ ਪੁੱਛਣਾ ਹੀ ਹੈ। ਚਲੋ ਕੋਲ ਲੋਕ ਕੁਛ ਨਹੀਂ ਦੱਸਣਾ ਚਾਹੁੰਦੇ, ਪਰ ਬਹਰਹਾਲ ਕੀ ਹੈ, ਆਪਾਂ ਇੱਧਰ ਖੜੇ ਹਾਂ ਦਰਿਆ ਦੇ ਕਿਨਾਰੇ ਤੇ ਪਾਣੀ ਤਾਂ ਜ਼ਰੂਰ ਭਰਿਆ ਜੀ ਬਾਰਿਸ਼ ਦੇ ਕਰਕੇ। ਦੇਖੋ ਦੇਖੋ ਫਿਸਲਨ ਪੂਰੀ ਹੈ, ਪਰ ਇੱਥੇ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਹਲੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਗ੍ਹਾ ਵੀ ਜਿਹੜੀ ਹੈ ਉਹ ਡੁੱਬ ਸਕਦੀ ਹੈ। ਸਾਨੂੰ ਕੋਈ ਦੱਸਣ ਵਾਲਾ ਇੱਥੇ ਨਹੀਂ ਹੈ ਕਿ ਦੱਸ ਸਕੇ ਕਿ ਇਸ ਜਗ੍ਹਾ ਦੇ ਬਾਰੇ ਬਰੀਫ ਕਰ ਸਕੇ, ਪਰ ਹਾਂ ਇੰਨਾ ਜ਼ਰੂਰ ਹੈ ਕਿ ਸਾਨੂੰ ਖੁਦ ਨੂੰ ਨਜ਼ਰ ਆ ਰਿਹਾ ਕਿ ਜਿਹੜਾ ਪਾਣੀ ਹੈ ਉਹ ਪਾਣੀ ਇੱਥੇ ਜ਼ਰੂਰ ਆਇਆ ਹੋਣਾ। ਬੀਤੇ ਦਿਨ ਕੁਝ ਦਿਨਾਂ ਤੋਂ ਬਾਰਿਸ਼ ਪੈ ਰਹੀ ਸੀ ਲਗਾਤਾਰ, ਹੁਣ ਕੁਛ ਇੱਕ ਡੇਢ ਘੰਟੇ ਦੇ ਲਈ ਜਿਹੜਾ ਮੀਂਹ ਹੈ ਉਹ ਬੰਦ ਹੋਇਆ। ਮੀਂਹ ਲਗਾਤਾਰ ਪੈ ਰਿਹਾ ਪਿਛਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਵਿੱਚ, ਮਤਲਬ ਲਗਾਤਾਰ ਮੀਂਹ ਪੈ ਹੀ ਰਿਹਾ। ਕੱਲ੍ਹ ਪਰਸੋਂ ਦਾ ਮੀਂਹ ਦਾ ਜਿਹੜਾ ਖਾਮਿਆਜਾ ਹੈ, ਤੁਸੀਂ ਦੇਖੋ ਵੀ ਇਹ ਪਾਣੀ ਮੀਂਹ ਦੇ ਕਰਕੇ ਭਰਿਆ ਹੈ ਕਿ ਪਾਣੀ ਸਤਲੁਜ ਦਾ ਓਵਰਫਲੋ ਹੈ। ਵੈਸੇ ਲੱਗਦਾ ਨਹੀਂ ਸਤਲੁਜ ਦਾ ਓਵਰਫਲੋ ਹੋਣਾ, ਪਰ ਹਾਂ ਮੀਂਹ ਦਾ ਜਿਹੜਾ ਹੈਗਾ ਉਹ ਪੂਰੀ ਮਤਲਬ ਇੱਥੇ ਜਿਹੜੀ ਦਿਖਾਈ ਜਾ ਰਹੀ ਹੈ, ਮੀਂਹ ਦੇ ਕਰਕੇ ਜਿਹੜੀ ਜਗ੍ਹਾ ਹੈ ਉਹ ਜਿਹੜੀ ਨਮੀ ਦੇ ਨਾਲ ਭਰ ਚੁੱਕੀ ਹੈ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਦਰਗਾਹ ਹੈ, ਨਾਲ ਮੰਦਿਰ ਹੈ, ਇੱਥੇ ਲੋਕ ਪੂਜਾ ਕਰਨ ਵੀ ਆਉਂਦੇ, ਦੂਰੋਂ ਦੂਰੋਂ ਆਉਂਦੇ ਆ। ਲੋਕਾਂ ਦਾ ਮੰਨਣਾ ਹੈ ਕਿ ਇੱਥੇ ਕੁਝ ਲੋਕਾਂ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ। ਹਾਂ, ਹੁਣ ਕੁਝ ਦਿਨਾਂ ਤੱਕ ਇਹ ਪਾਣੀ ਦੇ ਵਿੱਚ ਡੁੱਬੀ ਤੁਹਾਨੂੰ ਤਰੀਕੇ ਨਾਲ ਨਜ਼ਰ ਆਊਗੀ। ਪਾਣੀ ਹਲੇ ਇਹਨਾਂ ਦੇ ਬਿਲਕੁਲ ਕੰਢੇ ਤੇ ਪਹੁੰਚ ਚੁੱਕਿਆ ਹੈ। ਇਹਨਾਂ ਦੇ ਵੱਲੋਂ ਪ੍ਰਸ਼ਾਸਨ ਪ੍ਰਬੰਧਕ ਜਿਹੜੇ ਨੇ ਹਲੇ ਸਾਨੂੰ ਨਹੀਂ ਮਿਲੇ ਹੈ, ਅਸੀਂ ਗੱਲਬਾਤ ਨਹੀਂ ਤੁਹਾਨੂੰ ਅਸੀਂ ਕਿਸੇ ਸੁਣਾ ਸਕਦੇ ਆ, ਕੋਈ ਤੁਹਾਨੂੰ ਦੱਸ ਨਹੀਂ ਰਿਹਾ ਕਿ ਇਸ ਜਗ੍ਹਾ ਦੇ ਬਾਰੇ ਕਿੱਦਾਂ ਦੇ ਹਾਲਾਤ ਹੋ ਜਾਂਦੇ ਆ, ਕਿੱਦਾਂ ਦੇ ਹਾਲਾਤ ਪੈਦਾ ਹੋ ਜਾਂਦੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਪਾਣੀ ਉੱਪਰ ਤੱਕ ਆਉਂਦਾ। ਆ ਮੂਰਤੀਆਂ ਸਾਰੀਆਂ ਡੁੱਬ ਜਾਂਦੀਆਂ ਜੀ। ਆ ਤੁਸੀਂ ਦੇਖੋ ਵੀ ਇਹ ਮੂਰਤੀਆਂ ਸਾਰੀਆਂ ਇੱਦਾਂ ਡੁੱਬ ਜਾਂਦੀਆਂ ਨੇ, ਮਤਲਬ ਜਦੋਂ ਪਾਣੀ ਇਹਦੇ ਸਤਲੁਜ ਦਾ ਉੱਪਰ ਤੱਕ ਆਉਂਦਾ। ਸਾਨੂੰ ਵੀ ਸੁਣਨ ਦੇ ਵਿੱਚ ਆਇਆ ਸੀ ਪਿਛਲੇ ਵਾਰ ਵੀ ਜਿਹੜਾ ਪਾਣੀ ਹੈ ਉਹ ਉੱਪਰ ਤੱਕ ਆ ਗਿਆ ਸੀ, ਜਿਹੜੀ ਦਰਗਾਹ ਹੈ ਉਹ ਡੁੱਬ ਚੁੱਕੀ ਸੀ। ਦਰਗਾਹ ਡੁੱਬਣ ਦੇ ਬਾਅਦ ਜਦੋਂ ਪਾਣੀ ਥੱਲੇ ਹੁੰਦਾ ਫਿਰ ਇਹ ਦਰਗਾਹ ਜਿਹੜੀ ਜਗ੍ਹਾ ਹੈ ਉਹ ਬਹਾਲ ਹੋ ਜਾਂਦੀ ਹੈ। ਬਾਬਾ ਜੀ ਦੇ ਇੱਥੇ ਚਿਰਾਗ ਲੱਗਦੇ ਨੇ, ਮੂਰਤੀਆਂ ਨੇ। ਤੁਸੀਂ ਦੇਖੋ ਇਹ ਸਾਰਾ ਕੁਝ ਦਿਨ ਤੱਕ ਆਉਣ ਵਾਲੇ ਟਾਈਮ ਤੇ ਜੇਕਰ ਓਵਰਫਲੋ ਰਿਹਾ, ਪਾਣੀ ਦਾ ਬਹਾਵ ਤੇਜ਼ ਰਿਹਾ, ਤਾਂ ਇਹ ਵੀ ਜਿਹੜਾ ਹੈ ਉਹ ਡੁੱਬ ਜਾਵੇਗਾ। ਬਾਕੀ ਇੱਕ ਵਾਰੀ ਇੱਕ ਐਂਗਲ ਤੋਂ ਹੋਰ ਮੈਂ ਤੁਹਾਨੂੰ ਦਿਖਾ ਦਿੰਦਾ।
ਅਸੀਂ ਜਦੋਂ ਹੜ੍ਹ ਦਾ ਟਾਈਮ ਜਾਂ ਬਾਰਿਸ਼ਾਂ ਦਾ ਟਾਈਮ ਨਹੀਂ ਹੁੰਦਾ, ਤਾਂ ਬਾਰਿਸ਼ਾਂ ਦੇ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ ਉਹ ਬਹੁਤ ਪਿੱਛੇ ਹੁੰਦਾ ਹੈਗਾ, ਯਾਨੀ ਕਿ ਇੱਧਰ ਨਹੀਂ ਹੁੰਦਾ ਹੈਗਾ, ਥੋੜ੍ਹਾ ਜਿਹਾ ਪਾਣੀ ਹੁੰਦਾ ਹੈਗਾ। ਯਾਨੀ ਕਿ ਤੁਹਾਡੇ ਮੈਂ ਕਹਿੰਦਾ ਜਿਹੜਾ ਪਾਣੀ ਹੈ ਉਹ ਮੈਂ ਕਹਿੰਦਾ ਇੱਥੇ ਤੱਕ ਹੁੰਦਾ ਸੀ ਪਾਣੀ, ਉਹ ਜਿਹੜੀ ਜਗ੍ਹਾ ਹੁਣ ਅੱਜ ਤੱਕ ਭਰੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਜਗ੍ਹਾ ਦੇਖੋ ਕਿੱਦਾਂ ਪੁਲ ਦੇ ਥੱਲੇ ਮੈਂ ਬਿਲਕੁਲ ਆ ਗਿਆ। ਇੱਧਰੋਂ ਸਾਫ਼ ਕਲੀਅਰ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ ਕਿ ਪਾਣੀ ਕਿਸ ਕਦਰ ਜਿਹੜਾ ਲੈਵਲ ਹੈ ਉਹ ਉੱਪਰ ਆ ਚੁੱਕਿਆ ਹੈ। ਪੇੜ ਪੌਦੇ ਡੁੱਬ ਚੁੱਕੇ ਹੈ, ਕਈਆਂ ਦੀ ਜਿਹੜੀ ਅੰਦਰ ਜਿਹੜੀ ਫਸਲ ਕਰਦੇ ਆ ਉਹ ਵੀ ਖਰਾਬ ਹੋ ਚੁੱਕੀ ਹੈ। ਪੇੜ ਪੌਦੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਵੀ ਸ਼ਿਵਲਿੰਗ ਕੋਲ ਹੈ, ਇੱਥੇ ਲੋਕ ਪੂਜਾ ਕਰਨ ਵਾਸਤੇ ਵੀ ਆਉਂਦੇ ਆ, ਆਪਣੀ ਆਸਥਾ ਦਾ ਪ੍ਰਤੀਕ ਇਸ ਜਗ੍ਹਾ ਨੂੰ ਮੰਨਦੇ ਆ। ਤੇ ਆਹ ਤੁਸੀਂ ਦੇਖੋ ਪਾਣੀ ਦੇ ਨਾਲ ਭਰ ਚੁੱਕਿਆ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਗ੍ਹਾ ਦੀ ਡੁੱਬਣ ਦੀ ਵੀ ਸੰਭਾਵਨਾ ਹੈਗੀ ਹੈ। ਜਿਹੜੇ ਬਹਿਰਹਾਲ ਇੱਥੋਂ ਦੇ ਮੂਲ ਨਿਵਾਸੀ ਨੇ, ਪਿੰਡਾਂ ਦੇ ਨਿਵਾਸੀ ਨੇ ਇੱਥੇ, ਉਹ ਖੁਦ ਕਹਿ ਰਹੇ ਨੇ ਕਿ ਅਸੀਂ ਜਿਹੜਾ ਅਸੀਂ ਇੱਥੇ ਰਹਿੰਦੇ ਨੇ ਤੇ ਸਾਨੂੰ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਜਗ੍ਹਾ ਦੇ ਮੂਲ ਨਿਵਾਸੀ ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਭਾਈ ਸ਼ਿਵ ਕੁਮਾਰ ਹੈ।
ਅੱਛਾ, ਇੱਥੇ ਰਹਿੰਦੇ ਹੋ, ਕਿੱਥੇ ਰਹਿੰਦੇ ਤੁਸੀਂ?
ਭਾਈ ਮੈਂ ਸ਼ਿਵਪੁਰੀ ਲੁਧਿਆਣੇ ਰਹਿੰਦਾ ਮੈਂ।
ਅੱਛਾ, ਇੰਨੀ ਦੂਰੋਂ ਫਿਰ ਦੇਖਣ ਆਏ ਹੋ ਪਾਣੀ ਕਿੰਨਾ ਕੁ ਆ ਗਿਆ?
ਨਹੀਂ ਨਹੀਂ, ਅਸੀਂ ਤਾਂ ਡੇ- ਮੈਂ ਰਾਤ ਨੂੰ ਕੰਮ ਕਰਦਾ, ਮੈਂ ਸਟੇਸ਼ਨ 'ਤੇ ਆਟੋ ਚਲਾਉਂਦਾ, ਬੈਟਰੀ ਰਿਕਸ਼ਾ, ਅਤੇ ਦਿਨੇ ਜਦੋਂ ਨੀਂਦ ਖੁੱਲ੍ਹਦੀ ਹੈ ਫਿਰ ਦਰਬਾਰ 'ਤੇ ਇੱਥੇ ਸੇਵਾਦਾਰ ਹੈਗਾ ਮੈਂ।
ਅੱਛਾ ਜੀ, ਸੇਵਾ ਕਰਾਉਣ ਨੂੰ ਇਹਨੂੰ। ਇਹ ਜਗ੍ਹਾ ਜਿਹੜੀ ਹੈ ਪਾਵਰਫੁਲ ਜਗ੍ਹਾ ਹੈ, ਇੱਥੇ ਤੁਸੀਂ ਪੀਰਾਂ ਦੀ ਵੀ ਨਾਲ ਮਾਂ ਕਾਲੀ ਦਾ ਮੰਦਿਰ ਬਣਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਹੈ ਜੀ। ਸ਼ਨੀ ਮੰਦਰ ਵੀ ਬਣਿਆ ਹੋਇਆ ਅਤੇ ਖਵਾਜਾ ਪੀਰ ਦਾ ਵੀ ਹੈ, ਕਾਲੀ ਮਾਤਾ ਦਾ ਵੀ, ਭੋਲੇ ਸ਼ੰਕਰ ਦਾ ਵੀ ਦਰਬਾਰ ਹੈਗਾ ਇੱਥੇ। ਅਤੇ ਅਸੀਂ ਸਾਰੇ ਸੇਵਾਦਾਰ ਸਾਡੇ ਆਉਂਦੇ ਆ, ਜਿਹੜੇ ਦਿਨੇ ਰਾਤ ਨੂੰ ਡਿਊਟੀ ਕਰਦੇ ਆ, ਦਿਨੇ ਫ੍ਰੀ ਹੁੰਦੇ ਫਿਰ ਇੱਥੇ ਆ ਜਾਂਦੇ ਆ।
ਅੱਛਾ ਬਾਈ, ਇਹ ਪਾਣੀ ਵੱਧਦਾ ਜਾ ਰਿਹਾ, ਹੁਣ ਕੁਝ ਦਿਨਾਂ ਤੱਕ ਇਹ ਦਰਗਾਹ ਵੀ ਡੁੱਬ ਜਾਂਦੀ ਹੈ। ਤੁਸੀਂ ਦੇਖਿਆ ਕਿੰਨੀ ਕੁ ਡੁੱਬ ਜਾਂਦੀ?
ਹਾਂ, ਪਿਛਲੇ ਸਾਲ ਹੋਇਆ ਸੀ ਇੱਦਾਂ ਹੀ, ਤਾਂ ਬਹੁਤ ਪਾਣੀ ਆ ਗਿਆ ਸੀ ਜਦੋਂ ਦਰਬਾਰ ਦੇ ਅੰਦਰ ਸਾਰਾ ਆਹ ਸਾਰਾ ਹੀ ਸਮਝ ਲਓ ਭਿੱਜਿਆ ਪਿਆ ਸੀ ਪੂਰਾ ਹੀ, ਯਾਨੀ ਕਿ ਆਹ ਦੀਵਾਰ ਹੈ ਨਾ, ਦੇਖੋ ਨਿਸ਼ਾਨ ਦਿੱਤੇ ਹੋਏ ਆ, ਆਹ ਦੀਵਾਰ ਪਿਛਲੇ ਸਾਲ ਪਾਣੀ ਦੀ ਸੀ।
ਹੂੰ, ਡੁੱਬ ਗਿਆ ਟੋਟਲੀ ਮਤਲਬ। ਹਾਂ ਹਾਂ ਹਾਂ, ਪਾਣੀ ਦੇ ਵਿੱਚ ਸੀਗੀ ਤੇ ਮਤਲਬ ਮਜ਼ਾਰਤ ਤੇ ਮੂਰਤੀਆਂ ਤਾਂ ਸਾਰੀਆਂ ਡੁੱਬ ਜਾਂਦੀਆਂ ਨੇ।
ਹਾਂਜੀ, ਮੂਰਤੀ ਜਿਹੜੀ ਅੰਦਰ ਹੈਗੀ ਹੈ, ਸਿਰਫ ਮੱਛੀ ਤੱਕਰ ਪਾਣੀ ਆਇਆ ਸੀ ਬਾਬਾ ਜੀ ਦੇ, ਉਸ ਤੋਂ ਬਾਅਦ ਥੱਲੇ ਨੂੰ ਚੱਲ ਗਿਆ ਸੀ, ਹੌਲੀ ਹੌਲੀ ਸ਼ੁਰੂ ਹੋ ਗਿਆ ਸੀ ਥੱਲੇ ਉਤਰਨਾ। ਉਹ ਜਿਹੜਾ ਭੋਲੇ ਸ਼ੰਕਰ ਦਾ ਦਰਬਾਰ ਹੈ ਨਾ ਸਾਹਮਣੇ ਦਿਖਦਾ ਪਿਆ, ਉਹ ਪੂਰੀ ਸਮਝ ਲਓ ਫੇਸ ਹੀ ਦਿਖ ਰਿਹਾ ਸੀ।
ਅੱਛਾ, ਹਾਂਜੀ ਹਾਂਜੀ ਹਾਂਜੀ। ਅੱਛਾ, ਤੇ ਕਈ ਲੋਕਾਂ ਦਾ ਨੁਕਸਾਨ ਕਿੰਨੇ ਕੁ ਹੋ ਗਏ ਹੋਣੇ ਬਾਈ?
ਹਾਂਜੀ
ਹੁਣ ਪਿੰਡ ਵੀ ਕਹਿ ਰਹੇ ਖਾਲੀ ਖੁੱਲੀ ਕਰਵਾ ਰਹੇ ਨੇ ਮਤਲਬ ਪ੍ਰਸ਼ਾਸਨ ਦੇ।
ਭਾਈ, ਇੱਧਰ ਦਾ ਤਾਂ ਕੁਛ ਨਹੀਂ ਹੈ ਮੇਰੇ ਖਿਆਲ, ਅੱਗੇ ਹੋ ਸਕਦਾ ਵਾ ਕਿ ਪਿੰਡ ਖਾਲੀ ਕਾਫੀ ਹੋ ਰਹੇ ਹੈ। ਅਸੀਂ ਵੀ ਸੁਣਨ 'ਚ ਸਾਨੂੰ ਵੀ ਇਹੀ ਆ ਰਿਹਾ ਵਾ, ਕਿਉਂਕਿ ਕਦੀ ਪਾਣੀ ਉਤਰ ਜਾਂਦਾ।
ਹੂੰ,
ਹੁਣ ਰਾਤੀ ਜਦੋਂ ਇਹ ਪਾਣੀ ਸੀ ਦਾ ਲੇਵਲ ਸੀ, ਮੈਂ ਇੱਥੇ ਇੱਕ ਨਿਸ਼ਾਨ ਦੇ ਕੇ ਗਿਆ ਸੀ ਕੋਈ, ਉਹ ਠੀਕਰੀ ਦਾ ਜਿਹੜਾ ਨਿਸ਼ਾਨ ਸੀ, ਹੁਣ ਠੀਕਰੀ ਉਹ ਇਸ ਟਾਈਮ ਉੱਪਰ ਹੈ ਇੱਟਾਂ ਕੋਲ, ਇੱਥੇ ਤੱਕ ਪਾਣੀ ਆ ਗਿਆ ਹੈ ਰਾਤੋਂ 'ਚ।
ਅੱਛਾ, ਪਹਿਲਾਂ ਘੱਟ ਸੀ।
ਪਹਿਲਾਂ ਘੱਟ ਸੀ ਇਹ ਪਾਣੀ, ਕੱਲ੍ਹ ਇਹ ਤੋਂ ਥੋੜ੍ਹਾ ਡਾਊਨ ਸੀ।
ਅੱਛਾ, ਨਹੀਂ ਕਹਿੰਦੇ ਜਦੋਂ ਬਰਸਾਤਾਂ ਦਾ ਟਾਈਮ ਨਹੀਂ ਹੁੰਦਾ ਬਾਈ ਜੀ, ਲੋਕ ਖੜੇ ਖੜੇ ਉਧਰ ਚਲੇ ਜਾਂਦੇ ਉਹ ਪਿੱਲਰ ਦੇ ਕੋਲੇ, ਹੈ ਨਾ?
ਅਤੇ ਮੈਂ ਤੁਹਾਨੂੰ ਦੱਸੀ ਜਾਂਦਾ ਮੈਂ, ਅਸੀਂ ਆਪ ਇੱਥੇ ਪਿਆ ਸਾਰਾ ਸੁੱਕਾ ਸੀ ਥੋੜ੍ਹੇ ਦਿਨ ਪਹਿਲਾਂ, ਫੇਰ ਆ ਜਾਂਦਾ ਕਦੀ ਘੱਟ ਜਾਂਦਾ ਵਾ।
ਹੂੰ,
ਹੁਣ ਪਿੱਛੋਂ ਬਾਰਿਸ਼ਾਂ ਦਾ ਪੈ ਰਹੀਆਂ ਵੀ ਇੰਨੀਆਂ ਪੈ ਰਹੀਆਂ, ਹੁਣ ਪਤਾ ਨਹੀਂ ਲੱਗ ਰਿਹਾ ਕਿੱਧਰੋਂ ਪਾਣੀ ਕਦੋਂ ਆ ਜਾਵੇ।
ਕੀ ਲੱਗਦਾ ਹੈ ਕਿ ਜ਼ਿਆਦਾ ਬਾਰਿਸ਼ ਜ਼ਿਆਦਾ ਹੋ ਸਕਦੀ ਹੈ, ਪਾਣੀ ਜ਼ਿਆਦਾ ਆ ਸਕਦਾ ਹੈ ਪਿਛਲੇ ਸਾਲ ਨਾਲੋਂ?
ਭਾਈ ਹਾਂ, ਉਹ ਤਾਂ ਹੈ ਹੀ ਹੈ ਜੀ। ਪਿਛਲੇ ਸਾਲ ਨਾਲ ਇਸ ਵਾਰ ਦੇਖੋ ਬੱਦਲ ਕਿੰਨੇ ਫਟ ਰਹੇ ਆ ਉੱਪਰ। ਹੁਣ ਜਦੋਂ ਇੱਧਰਲੀ ਬਾਰਿਸ਼ਾਂ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਜਿਹੜੀ ਉੱਪਰ ਹਿਮਾਚਲ 'ਚ ਬਾਰਿਸ਼ਾਂ ਹੋਣੀ ਉਹਦੇ ਕਾਰਨ ਹੀ ਸਾਰਾ ਪਾਣੀ ਇੱਧਰ ਆ ਰਿਹਾ ਵਾ।
ਹੁਣ ਅੱਗੇ ਬਿਆਸ ਨਦੀ ਦਾ ਵੀ ਇਹ ਦੇਖੋ ਹਾਲ, ਤੁਸੀਂ ਦੇਖਿਆ ਹੀ ਹੋਣਾ ਕੀ ਹਾਲ ਹੋ ਰਿਹਾ।
ਸਹੀ ਗੱਲ ਹੈ ਜੀ।
ਹੁਣ ਸਾਨੂੰ ਆਪਣੀ ਵੀ ਟੈਨਸ਼ਨ ਹੈ ਕਿ ਸਾਰਾ ਸਮਾਨ ਪਿਆ ਅੰਦਰ, ਇਸ ਲਈ ਅਸੀਂ ਟਾਈਮ ਸਿਰ ਹੀ ਆ ਜਾਈਦਾ ਵਾ।
ਹੂੰ
ਹੁਣ ਸਾਡੇ ਬਾਬਾ ਜੀ ਵੀ ਆ ਰਹੇ, ਪੱਪੂ ਬਾਬਾ ਜੀ, ਇੱਥੇ ਗੱਦੀ ਨਸ਼ੀਨ ਪੱਪੂ ਬਾਬਾ ਜੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਹੋਰ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਲੋਕ ਭਗਤ ਆਉਂਦੇ ਨੇ ਪੂਜਾ ਕਰਨ ਦੇ ਲਈ ਬਾਬਾ ਜੀ ਦੇ?
ਅਸੀਂ ਤਾਂ ਇਹੀ ਕਹਿੰਦੇ ਆ ਕਿ ਹੁਣ ਇਸ ਟਾਈਮ ਪਾਣੀ ਦਾ ਪੱਧਰ ਇੰਨਾ ਹੈਗਾ ਕਿ ਵਿੱਚ ਨਾ ਕੋਈ ਇੱਧਰ ਜਾਵੇ, ਕਿਉਂਕਿ ਹੁਣ ਕਈ ਦੇਖਣ ਦੇ ਚੱਕਰ 'ਚ, ਵੀਡੀਓ ਬਣਾਉਣ ਦੇ ਚੱਕਰ 'ਚ, ਹੁਣ ਤਿਲਕਣ ਇੰਨੀ ਦੇਖੋ ਤੁਹਾਡੇ ਸਾਹਮਣੇ ਕਿੰਨੀ ਤਿਲਕਣ ਹੈਗੀ।
ਹੂੰ ਬਿਲਕੁਲ ਬਿਲਕੁਲ, ਤਿਲਕਣ ਤਾਂ ਹੈਗੀ।
ਹੁਣ ਕਿਨਾਰੇ ਦੇ ਪਾਣੀ ਦਾ ਬਹਾਓ ਇੰਨਾ ਤੇਜ਼ ਹੈ ਨਾ ਤੇ ਕੋਈ ਪਤਾ ਨਹੀਂ ਬੰਦਾ ਕਿੱਧਰ ਨੂੰ ਚੱਲ ਜਾਵੇ।
ਜਿਹੜੀ ਸੰਗਤ ਆ ਰਹੀ ਹੈ, ਛੋਟੇ ਛੋਟੇ ਬੱਚੇ ਆਉਂਦੇ ਆ, ਮਾੜਾ ਜਿਹਾ ਕੁਛ ਕੀ ਮੈਸੇਜ ਦੇਣਾ ਚਾਹੋਗੇ? ਤੁਸੀਂ ਤਾਂ ਤੁਸੀਂ ਸੇਵਾਦਾਰ ਹੋ,
ਉਹਨਾਂ ਨੂੰ ਅਸੀਂ ਤਾਂ ਅਸੀਂ ਤਾਂ ਇਹੀ ਕਹਿੰਦੇ ਆ ਕਿ ਪਾਣੀ ਦੇ ਨੇੜੇ ਨਾ ਜਾਵੇ।
ਵੀ ਜਿਹੜੇ ਫਿਲਹਾਲ ਜਿਹੜੀ ਕੰਡੀਸ਼ਨ ਬਣੀ ਹੋਈ, ਆਉਣਾ ਚਾਹੀਦਾ ਉਹਨਾਂ ਨੂੰ ਜਾਂ ਨਹੀਂ ਆਉਣਾ ਚਾਹੀਦਾ ਅੱਜ ਦੇ ਨਾਲ?
ਨਹੀਂ ਆਣਾ ਜੇ ਦਰਬਾਰ 'ਚ ਆਓ, ਮੱਥਾ ਟੇਕੋ ਆਪਣਾ, ਤੁਸੀਂ ਇੱਧਰ ਪਾਣੀ ਵਾਲੀ ਸਾਈਡ ਤੇ ਨਾ ਹੀ ਜਾਵੇ ਤਾਂ ਜ਼ਿਆਦਾ ਬੈਟਰ ਹੈਗਾ।
ਮਤਲਬ ਪਿੱਛੋਂ ਦੀ ਮਾੜਾ ਜਿਹਾ ਆਵੇ, ਮੱਥਾ ਟੇਕ ਕੇ ਤੁਰੰਤ ਨਿਕਲੇ।
ਹੋਰ ਹੋਰ ਕੋਈ ਪਾਣੀ ਦਾ ਹੁਣ ਕੀ ਪਤਾ ਵਾ ਕਿੱਥੇ ਤੱਕ ਪਹੁੰਚ ਜਾਵੇ।
ਜੀ, ਸਹੀ ਗੱਲ ਹੈ ਜੀ।
ਹੁਣ ਆਹ ਦੇਖ ਲਓ, ਪਾਣੀ ਉੱਥੇ ਤੱਕ ਚੜ੍ਹਿਆ ਹੈ, ਨਹੀਂ ਤਾਂ ਲੋਕੀ ਇੱਧਰੋਂ ਵੀ ਆ ਜਾਂਦੇ ਸੀ, ਉੱਪਰੋਂ ਉੱਧਰੋਂ ਪੁਲ ਉਤਰ ਕੇ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਗੱਲਬਾਤ ਕੀਤੀ ਲੋਕਾਂ ਦੇ ਜਿਹੜੇ ਇੱਥੋਂ ਦੇ ਕੁਝ ਸੇਵਾਦਾਰ ਨੇ, ਉਹ ਸੇਵਾਦਾਰ ਕਹਿ ਰਹੇ ਆ ਕਿ ਅਸੀਂ ਇੱਥੇ ਦਰਬਾਰ ਤੇ ਸੇਵਾ ਕਰਦੇ ਹਾਂ। ਲਾਸਟ ਟਾਈਮ ਜਿਹੜਾ ਪਾਣੀ ਸੀ ਉਹ ਖਵਾਜਾ ਸਾਹਿਬ ਦੀ ਜਿਹੜੀ ਮਛਲੀ ਆ ਜਿੱਥੋਂ ਸਵਾਰੀ ਕਰਦੇ ਆ ਉੱਥੇ ਤੱਕ ਸੀਗਾ। ਹੁਣ ਦੇਖੋ ਜਿਸ ਹਿਸਾਬ ਦੇ ਹਾਲਾਤ ਹੈ, ਹਿਮਾਚਲ 'ਚ ਬੱਦਲ ਫਟ ਰਹੇ ਆ, ਪੰਜਾਬ 'ਚ ਬੱਦਲ ਫਟ ਰਹੇ ਨੇ, ਉਹਨਾਂ ਦਾ ਜਿਹੜਾ ਖਾਮਿਆਜਾ ਹੈ ਜਿਹੜਾ ਉਹ ਲੁਧਿਆਣੇ ਨੂੰ ਥੋੜ੍ਹਾ ਥੋੜ੍ਹਾ ਭੁਗਤਣਾ ਪੈ ਸਕਦਾ। ਇਸ ਜਗ੍ਹਾ ਇਹ ਜਗ੍ਹਾ ਡੁੱਬ ਸਕਦੀ ਹੈ, ਕੋਈ ਜ਼ਿਆਦਾ ਕਲੀਅਰ ਨਹੀਂ ਹੈ ਹਾਲੇ ਤੱਕ ਕਿ ਕਿੱਧਰ ਤੱਕ ਕਿੱਧਰ ਤੱਕ।
ਇੱਥੇ ਤੱਕ ਲੇਵਲ ਸੀ ਪਾਣੀ ਦਾ ਪਿਛਲੇ ਸਾਲ, ਯਾਨੀ ਕਿ ਉਹ ਬੇਲ ਜਿਹੜੀ ਮੱਛੀ ਤੱਕ ਹੈ ਨਾ, ਬਸ ਫੁੱਲ ਤੱਕ ਨਿਸ਼ਾਨ ਦੇ ਕੇ ਫਿਰ ਵਾਪਸ ਹੋ ਗਿਆ ਜੀ ਪਾਣੀ।
ਅੱਛਾ ਅੱਛਾ,
ਇਹ ਬਹੁਤ ਮਿੱਟੀ ਆਈ ਸੀ ਭਾਈ, ਪੁੱਛੋ ਸਾਨੂੰ ਦੋ ਡੇਢ ਦੋ ਮਹੀਨਾ ਲੱਗ ਗਿਆ ਜੀ ਇੱਥੇ।
ਬਹੁਤ ਜ਼ਿਆਦਾ। ਫਿਰ ਸੇਵਾ ਪੂਰੀ ਕੀਤੀ?
ਅਸੀਂ ਸਾਰੇ ਮੁੰਡਿਆਂ, ਇਕੱਲਾ ਤਾਂ ਮੈਂ ਵੀ ਨਹੀਂ ਕਰ ਸਕਦਾ, ਮੇਰੇ ਨਾਲ ਤੁਹਾਡੇ ਵਰਗੇ ਭਰਾ ਲੁਧਿਆਣੇ ਤੋਂ, ਫਿਲੌਰ ਤੋਂ ਹੈਗੇ ਗਗਨ ਭੰਡਾਰੀ ਭਾਜੀ, ਹੋਰ ਸੇਵਾਦਾਰ ਸਾਰੇ ਆਪਣੇ ਆਉਂਦੇ ਆ, ਬੱਸ ਸਟੈਂਡ ਤੋਂ ਵੀ ਆਉਂਦੇ ਆ, ਕਿ ਸਾਰੇ ਜਾਣੇ ਮਿਲ ਕੇ ਆਪਾਂ ਕਰਾਈ ਇਹ ਸੇਵਾ।
ਹੂੰ
ਫਿਰ ਆ ਹੁਣ ਵੀ ਅਸੀਂ ਟਾਈਮ ਸਿਰ ਪਹਿਲਾਂ ਪਹਿਲਾਂ ਪਿਛਲੇ ਹਫ਼ਤੇ ਬੈੱਡ ਹੀ ਚੱਕ ਕੇ ਉੱਪਰ ਰੱਖਿਆ ਹੋਇਆ ਸੀ ਕਿ ਪਾਣੀ ਦਾ ਕੋਈ ਪਤਾ।
ਕਿਆ ਬਾਤ ਹੈ ਜੀ। ਨਹੀਂ, ਹੁਣ ਇੱਥੇ ਕਿਹੜੇ ਕਿਹੜੇ ਸਮਾਨ ਜਿਹੜੇ ਮੇਨ ਪਏ ਆ ਉਹ ਤੁਸੀਂ ਸ਼ਿਫਟ ਕਰੋਗੇ?
ਬੈੱਡ ਹੈਗਾ ਬਾਬਾ ਜੀ ਦਾ, ਆਸਣ ਹੈਗਾ ਅੰਦਰ, ਤੇ ਉਹਦੇ ਵਿੱਚ ਬਾਬਾ ਜੀ ਦੇ ਕੱਪੜੇ ਵਗੈਰਾ ਪਏ ਹੁੰਦੇ ਆ, ਮਹਾਮਾਈ ਦੇ ਪਏ ਆ, ਬਾਕੀ ਸਾਰਾ ਸਮਾਨ ਇਹਦੇ ਵਿੱਚ ਹੀ ਹੁੰਦਾ।
ਹੂੰ
ਬਾਕੀ ਰਾਸ਼ਨ ਪਾਣੀ ਦਾ ਉੱਧਰ ਰੱਖਿਆ ਹੁੰਦਾ ਵਾ, ਲੰਗਰ ਲੱਗਦਾ ਹਰ ਸੰਡੇ ਆਪਣਾ।
ਜੀ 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 ਜੀ। ਬਾਕੀ ਕੀ ਕਹਿਣਾ ਚਾਹੋਗੇ ਦਰਸ਼ਕ ਜਿਹੜੇ ਇੱਥੇ ਆਉਂਦੇ, ਛੋਟੇ ਛੋਟੇ ਬੱਚੇ, ਕਿ ਆਉਣਾ ਚਾਹੀਦਾ ਫਿਲਹਾਲ ਦੇ ਦਿਨਾਂ 'ਚ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ?
ਨਹੀਂ ਆਉਣਾ ਚਾਹੀਦਾ ਬਾਈ, ਬੱਚਿਆਂ ਦਾ ਤਾਂ ਬਹੁਤ ਦੂਰ ਹੈ, ਕਿਉਂਕਿ ਬੱਚਿਆਂ ਨੂੰ ਜੇ ਅਸੀਂ ਰੋਕਾਂਗੇ ਨਹੀਂ ਮੰਨਦੇ ਹੈਗੇ ਸਾਡੀ ਗੱਲ।
ਦੂਰ ਹੈ,
ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ ਤੇ ਉਹਨਾਂ ਨੇ ਕਹਿਣਾ ਪ੍ਰਸ਼ਾਸਨ ਗਲਤ ਹੈ ਜਾਂ ਅਸੀਂ ਨਹੀਂ ਰੋਕਿਆ।
ਗਲਤ ਹੈ, ਬਿਲਕੁਲ ਸੇਵਾਦਾਰ ਗਲਤ ਨੇ
ਹੁਣ ਅਸੀਂ ਕੀ ਕਰੀਏ ਜੇ ਅਸੀਂ ਕਿਸੇ ਨੂੰ ਡਾਂਟਦੇ, ਅਗਲਾ ਕਹਿੰਦਾ ਤੂੰ ਕੌਣ ਹੁੰਦਾ ਡਾਂਟਣ ਵਾਲਾ। ਇਸ ਲਈ ਆਪਾਂ ਇਹੀ ਕਹਿੰਦੇ ਆ ਕਿ ਆਓ ਦਰਬਾਰ ਹੈਗਾ, ਦਰਬਾਰ ਦੇ ਦਰਸ਼ਨ ਕਰੋ, ਉੱਧਰ ਜਾਣ ਦਾ ਫਾਇਦਾ ਹੀ ਨਹੀਂ, ਕੀ ਕਰਨਾ ਜਾ ਕੇ ਉੱਧਰ।
ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਤੁਸੀਂ ਜੁੜੇ ਰਹੋ nirpakh post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।